ਇਹ ਰੋਡ ਆਉਂਦਾ ਜੀ ਨਵੇਂ ਸ਼ਹਿਰ ਤੋਂ ਬੰਗਾ ਬਾਈਪਾਸ ਫਗਵਾੜੇ ਤੱਕ ਸਾਰਾ। ਇੱਥੇ ਇੱਕ ਵੀਰ ਕੁਲਚਿਆਂ ਦੀ ਰੇਹੜੀ ਲਾਉਂਦਾ ਮੁੰਡਾ, ਇਹਨੂੰ ਅੱਜ ਤੋਂ 10 ਸਾਲ ਪਹਿਲਾਂ ਹੋ ਗਏ ਕੁਲਚਿਆਂ ਦੀ ਰੇਹੜੀ ਲਾਉਂਦੇ ਨੂੰ, ਅਸ਼ੋਕ। ਪਹਿਲਾਂ ਇਹਦਾ ਬੜਾ ਭਾਈ ਲਾਉਂਦਾ ਤਾ ਰੇਹੜੀ। ਠੀਕ ਹੈ ਜੀ। ਇਹਨੇ ਸ਼ੇਰ ਵੀ ਲਿਖਿਆ ਵਾ, "मेहंदी रंग लाती है सूख जाने के बाद, कुलचे का स्वाद आता है खाने के बाद।" ਹਰੀ ਓਮ ਕੁਲਚਾ ਭਟੂਰੇ ਵਾਲਾ। ਇਹਨੂੰ 10 ਸਾਲ ਹੋ ਗਏ ਜੀ ਇੱਥੇ ਰੇਹੜੀ ਲਾਉਂਦੇ ਨੂੰ। ਵਧੀਆ ਕੁਲਚੇ, ਸਵਾਦ ਕੁਲਚੇ ਹਨ। ਇੱਕ ਹੋਰ ਲਿਖਿਆ ਵਾ, "चांद की तारीफ सितारों से पूछो, कुलचे की तारीफ खाने वाले से पूछो।" ਕਿਆ ਬਾਤ ਹੈ। ਰੇਟ ਲਿਸਟ ਤੁਸੀਂ ਦੇਖ ਲਈ, ਲੱਗੀ ਵੀ ਇੱਥੇ ਤੁਹਾਡੇ ਸਾਹਮਣੇ। ਵਧੀਆ ਕੁਲਚੇ, ਛੋਲੇ ਭਟੂਰੇ, ਤਰੀ ਵਾਲੇ ਕੁਲਚੇ, ਵਧੀਆ ਸਾਫ਼ ਸਫਾਈ ਵਾਲਾ ਸਮਾਨ ਸਾਰਾ, ਤਰੀ ਵਾਲੇ ਕੁਲਚੇ ਭਟੂਰੇ। ਹਾਂਜੀ ਅਸ਼ੋਕ ਜੀ, ਕਿੱਦਾਂ ਜੀ ਕੁਲਚੇ ਤੁਹਾਡੇ?
हाँ, बड़ा कुलचा 20 रुपए, छोटा कुलचा 15 रुपए। छोले भटूरे भी हैं, प्लेट वाले कुलचे भी हैं, तरी वाले कुलचे हैं, टिक्की भर के।
ਓਕੇ। ਡੇਲੀ ਕਿੰਨੇ ਕਸਟਮਰ ਆਉਂਦੇ ਤੁਹਾਡੇ ਕੋਲ?
ਆ ਜਾਂਦੇ ਆ 50-60 ਕਸਟਮਰ।
ਕਸਟਮਰ ਆ ਜਾਂਦੇ, ਕਿਉਂਕਿ ਇਹਦੀ ਸਫਾਈ ਵੀ ਬਹੁਤ ਹੈ ਬੰਦੇ ਕੋਲ, ਡਿਸ਼ਲਿਸ਼ ਸਫਾਈ ਵੀ ਬਹੁਤ ਹੈ, ਖਾਣੇ ਦਾ ਸਮਾਨ ਵੀ ਵਧੀਆ ਟੇਸਟੀ ਹੈ, ਸਵਾਦ ਵੀ ਟੇਸਟੀ ਹੈ, ਚਟਪਟਾ ਜਿਹਾ ਆਲੂ ਆ, ਉਹ ਤਰੀ ਵਾਲੇ ਹੈ, ਵਧੀਆ ਸਫਾਈ ਹੈ ਯਾਨੀ ਕਿ ਸਾਰਾ ਐਨ ਕਲੀਨ ਐਂਡ ਪੂਰੀ ਸਵਾਦ ਟੇਸਟੀ। ਚੈਨਲ ਨੂੰ ਸਬਸਕ੍ਰਾਈਬਰ ਐਂਡ ਫੋਲੋ ਤੇ ਕਮੈਂਟ ਜ਼ਰੂਰ ਲਿਖਿਓ। ਅਸ਼ੋਕ ਹਰੀਓਮ ਕੁਲਚੇ ਵਾਲਾ, ਬੰਗੇ ਰੋਡ ਤੇ। ਤੇ ਆਹ ਰੋਡ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਮਾਰਗ ਨੂੰ ਵੀ ਜਾਂਦਾ ਇਹ ਵਾਲਾ। ਤੇ ਆਹ ਸਾਹਮਣੇ ਇਹਦੇ ਨਾਲ ਹੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਪਿੰਡ ਹੈ ਖਟਕੜ ਕਲਾਂ। ਤੇ ਆਹ ਰਾਜਾ ਸਾਹਿਬ ਜੀ ਨੂੰ ਰੋਡ ਜਾਂਦਾ। ਠੀਕ ਹੈ ਸਰ, thank you.